ਜ਼ੀਰੋ ਟੋਲਰੈਂਸ ਪਾਲਿਸੀ ਹੈ towards terror crime, organised crime and drugs। ਉਹਦੇ ਤਹਿਤ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਤਿੰਨ ਟੈਰਰ ਮੋਡਿਊਲ ਦੇ ਜਿਹੜੇ ਅਕਿਊਜ਼ਡ ਨੇ, ਉਹਨਾਂ ਨੂੰ ਅਰੈਸਟ ਕੀਤਾ। ਇਹ ਤਿੰਨੋਂ ਅੰਮ੍ਰਿਤਸਰ ਰੂਰਲ ਏਰੀਆ ਦੇ ਰਹਿਣ ਵਾਲੇ ਨੇ। ਇਹਨਾਂ ਦੇ ਨਾਮ ਹੈਗੇ ਆ ਲਵਪ੍ਰੀਤ ਲੱਭਾ ਹੈ ਤੇ ਕਰਨਦੀਪ ਕਰਨ ਹੈ ਤੇ ਬੂਟਾ ਸਿੰਘ ਹੈ। ਜਿਹੜੇ ਲਵਪ੍ਰੀਤ ਤੇ ਕਰਨਦੀਪ ਨੇ, ਜਗਦੇਵ ਕਲਾਂ ਦੇ ਨੇ ਤੇ ਮੁਕਾਮ ਪਿੰਡ ਤਹਿਸੀਲ ਅਜਨਾਲੇ ਦੇ ਰਹਿਣ ਵਾਲਾ ਬੂਟਾ ਸਿੰਘ। ਇਹ ਤਿੰਨੋਂ ਜਿਹੜਾ ਟੈਰਰਿਸਟ ਓਬਲੀਕ ਗੈਂਗਸਟਰ ਜਿਹੜਾ ਗਰੁੱਪ ਹੈ ਹੈਪੀ ਪਾਸੀਆਂ ਤੇ ਉਹਦੇ ਜਿਹੜੇ ਆਕਾ ਨੇ ਹਰਵਿੰਦਰ ਰਿੰਦਾ ਵਗੈਰਾ, ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਆ। ਔਰ ਇਹਨਾਂ ਦੇ ਜਿਹੜੇ ਅਕਿਊਜ਼ਡ ਦੇ ਕਨਫੈਸ਼ਨ ਦੇ ਉੱਤੇ ਇੱਕ AK-47 rifle, ਇੱਕ ਗਲੌਕ ਪਿਸਟਲ .30 ਬੋਰ ਔਰ ਇੱਕ .32 ਬੋਰ ਦਾ ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਦੇ ਡਿਫਰੈਂਟ ਜਿਹੜੀਆਂ ਵੈਪਨਸ ਨੇ, ਉਹਦੇ ਨਾਲ ਮਿਲੇ ਨੇ। ਇਹਦੇ ਚ ਮੇਨ ਗੱਲ ਇਹ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਇਹ ਵੈਪਨਸ ਕੱਟ ਆਊਟ ਕੰਟੈਕਟਸ ਦੇ ਥਰੂ ਪਹੁੰਚਾਏ ਗਏ ਔਰ ਅੱਗੇ ਇਹਨਾਂ ਨੂੰ ਟਾਸਕਿੰਗ ਜਿਹੜੀ ਉਹਨਾਂ ਨੇ ਅੱਗੇ ਕਰਨੀ ਸੀਗੀ। ਸੋ ਇਹਦੇ ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੇ ਤਿੰਨੋਂ ਅਕਿਊਜ਼ਡ ਨੇ, ਇਹਨਾਂ ਨੂੰ ਪੈਸਿਆਂ ਦੇ ਲਾਲਚ ਨਾਲ ਨਾਲ ਜੋੜਿਆ ਗਿਆ ਤੇ ਕੁਝ ਪੈਸਿਆਂ ਦੀ ਟ੍ਰਾਂਜੈਕਸ਼ਨ ਹੋਈ, ਉਹ ਵੀ ਕੱਟ ਆਊਟ ਦੇ ਥਰੂ ਹੋਈ। ਔਰ ਬੂਟਾ ਸਿੰਘ ਦੇ ਜਿਹੜਾ ਮੇਨ ਗੱਲ ਹੈ ਕਿ ਉਹ ਪੁਰਾਣਾ, ਉਹਦਾ ਬ੍ਰਦਰ ਵੀ ਦੁਬਈ 'ਚ ਸੀਗੇ ਜਦੋਂ ਹੈਪੀ ਪਾਸੀਆਂ ਉੱਥੇ ਸੀਗਾ, ਉਹਦੇ ਮੁੜ ਕੇ ਕੰਟੈਕਟ ਦੇ ਵਿੱਚ ਐਸਟੈਬਲਿਸ਼ ਰਹੇ ਬੂਟਾ ਸਿੰਘ ਦੇ। ਤੇ ਉਸ ਤੋਂ ਬਾਅਦ ਉਹਨਾਂ ਨੇ ਦੋਨੇ ਜਿਹੜੇ ਲਵਪ੍ਰੀਤ ਤੇ ਕਰਨ ਨੇ, ਇਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਲੁਭਾ ਕੇ ਉਹਦੇ ਨਾਲ ਜੋੜਿਆ ਤੇ ਅੱਗੇ ਵਾਸਤੇ ਜਿਹੜਾ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ। ਸੋ ਇਹਦੇ 'ਚ ਜਦੋਂ ਕੱਲ੍ਹ ਇਹ ਰਿਕਵਰੀ ਹੋਈ ਹੈ ਜਗਦੇਵ ਕਲਾਂ ਏਰੀਆ ਚੋਂ, ਉਸ ਤੋਂ ਬਾਅਦ ਜਦੋਂ ਇਹ ਵਾਪਸ ਆ ਰਹੇ ਸੀ ਤੇ ਇਹਨਾਂ ਨੇ ਪੁਲਿਸ ਪਾਰਟੀ ਨੂੰ ਰੋਕਿਆ ਕਿ ਸਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤੇ ਸਾਨੂੰ ਗੱਡੀ ਚੋਂ ਇੱਕ ਵਾਰ ਬਾਥਰੂਮ ਵਗੈਰਾ ਜਾਣਾ ਹੈ ਜਾਂ ਸਿਹਤ ਖਰਾਬ ਦਾ ਬਹਾਨਾ ਮਾਰਿਆ। ਜਿੱਦਾਂ ਹੀ ਡਾਲੇ ਚੋਂ ਉਤਰੇ ਤੇ ਇਹਨਾਂ ਨੇ ਗੁਰਜੀਤ ਸਿੰਘ ਜਿਹੜਾ ਏਐਸਆਈ ਹੈ, ਉਹਦਾ ਪਿਸਤੌਲ ਖੋਹਿਆ ਤੇ ਉਹ ਤੋਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ। ਸੈਲਫ ਡਿਫੈਂਸ ਦੇ ਵਿੱਚ ਇੰਸਪੈਕਟਰ ਹਰਿੰਦਰ ਸਿੰਘ ਐਸਐਚਓ ਸਦਰ ਔਰ ਬਿੰਦਰਜੀਤ ਸਾਡੇ ਇੰਸਪੈਕਟਰ ਸੀਆਈਏ, ਉਹਨਾਂ ਨੇ ਆਪਣੀ ਸੈਲਫ ਡਿਫੈਂਸ ਜਦੋਂ ਫਾਇਰ ਕੀਤਾ ਤੇ ਦੋ ਬੰਦੇ ਇੰਜਰਡ ਹੋਏ, ਲਵਪ੍ਰੀਤ ਤੇ ਬੂਟਾ ਸਿੰਘ। ਇਹਨਾਂ ਨੂੰ ਮੈਡੀਕਲ ਟਰੀਟਮੈਂਟ ਵਾਸਤੇ ਹਸਪੀਟਲ ਭੇਜਿਆ ਗਿਆ। ਤੇ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਿਆ ਕਿ 3 ਫਰਵਰੀ ਨੂੰ ਜਿਹੜਾ ਫਤਿਹਗੜ੍ਹ ਚੂੜੀਆਂ ਇੰਟਰਸੈਕਸ਼ਨ ਬਾਈਪਾਸ ਦੇ ਉੱਤੇ ਆਪਾਂ ਸਾਰਿਆਂ ਨੇ ਸੁਣਿਆ ਕਿ ਇਨਸੀਡੈਂਟ ਹੋਇਆ, ਉਹਦੇ ਬਾਰੇ ਡਿਟੇਲ ਪੁੱਛਗਿੱਛ ਕੀਤੀ ਗਈ। ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਚੀਜ਼ ਰੈਪ ਕਰਕੇ ਦਿੱਤੀ ਗਈ ਸੀ, ਲਪੇਟ ਕੇ ਦਿੱਤੀ ਗਈ ਸੀਗੀ, ਉਹਦੀ ਬਹੁਤ ਵੱਡੀ ਆਵਾਜ਼ ਆਏਗੀ। ਉਹ ਜਿਹੜੀ ਹੈ ਇਹਨਾਂ ਨੇ ਜੋ ਇਨਸੀਡੈਂਟ ਦੇ ਬਾਰੇ ਆਪਣੀ ਇਨਵੋਲਵਮੈਂਟ ਵੀ ਕਨਫੈਸ ਕੀਤੀ ਹੈ। ਇਹਦੇ 'ਚ ਜਿਹੜੇ ਕੁਝ ਪਨਾਹ ਦੇਣ ਵਾਲੇ ਬੰਦੇ ਵੀ ਇਹਨਾਂ ਦੇ ਨਾਲ ਫਿਗਰ ਹੋਏ ਆ, ਉਹਨਾਂ ਦੀ ਵੀ ਅਸੀਂ ਜਿਹੜੀ ਰੋਲ ਅਸਰਟੇਨ ਕਰਕੇ ਉਹਦੇ ਖਿਲਾਫ ਵਾਜਬ ਕਾਰਵਾਈ ਕੀਤੀ ਜਾ ਰਹੀ ਹੈ। ਮੇਨ ਗੱਲ ਕੀ ਹੈ ਕਿ ਜਿਹੜੇ ਯੂਥ ਨੇ ਇਹਦੇ 'ਚ ਇੱਕ ਜਿਹੜਾ ਲਵਪ੍ਰੀਤ ਹੈ, ਇਹਦੇ ਖਿਲਾਫ ਪਹਿਲਾਂ ਇੱਕ ਐਨਡੀਪੀਐਸ ਦਾ 200 ਗ੍ਰਾਮ ਦੇ ਕਰੀਬ ਦਾ ਇੱਕ ਹੋਰ ਸਾਥੀ ਦੇ ਨਾਲ ਪੁਰਾਣਾ ਮੁਕੱਦਮਾ ਦਰਜ ਹੈ। ਬਾਕੀ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਜੋ ਮੇਨ ਗੱਲ ਆਈ ਹੈ ਕਿ ਫਾਈਨੈਂਸ਼ੀਅਲ ਅਲਿਊਰਮੈਂਟ ਵਾਸਤੇ ਇਹ ਬੰਦੇ ਜਿਹੜੇ ਇਹੋ ਜਿਹੇ ਕੰਮ ਕਰਨ ਵਾਸਤੇ ਤਿਆਰ ਹੋ ਜਾਂਦੇ ਆ। ਸੋ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਸਾਰੇ ਯੂਥ ਨੂੰ ਦੇਣਾ ਚਾਹੁੰਦਾ ਕਿ ਦੇਖੋ, ਬਾਹਰ ਬੈਠੇ ਲੋਕ ਤੁਹਾਨੂੰ ਮਿਸਯੂਜ਼ ਕਰਦੇ ਆ, ਮੁੜ ਕੇ ਸੰਤਾਪ ਤੁਹਾਨੂੰ ਭੋਗਣਾ ਪੈਂਦਾ ਹੈ। ਤੋ ਆਪਣੀ ਮਿਹਨਤ ਨਾਲ ਕੰਮ ਕਰੋ ਔਰ ਇਹੋ ਜਿਹੇ ਕੰਮ 'ਚ ਨਾ ਪਈਏ ਆਪਾਂ।
ਸਰ, ਹੈਪੀ
ਤਾਂ ਮੈਂ ਸਾਰੀ ਸਾਰੀ ਪੁਲਿਸ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ। ਸਾਡੇ ਡੀਸੀਪੀ ਹਰਪ੍ਰੀਤ ਮੰਡੇਰ ਜੀ, ਆਲਮ ਵਿਜੇ ਜੀ, ਹਰਮਿੰਦਰ ਜੀ, ਨਵਜੋਤ ਸਾਡੇ ਏਡੀਸੀਪੀ, ਸਾਡੇ ਸੀਆਈਏ ਦੇ ਇੰਸਪੈਕਟਰ ਮੋਲਕ ਤੇ ਬਿੰਦਰਜੀਤ ਔਰ ਹਰਿੰਦਰ ਔਰ ਇਹਨਾਂ ਨਾਲ ਅਰਵਿੰਦ ਮੀਨਾ ਜੀ ਸਾਡੇ ਏਸੀਪੀ ਨਾਰਥ ਨੇ ਵੀ ਬੜਾ ਇੰਪੋਰਟੈਂਟ ਰੋਲ ਪਲੇ ਕੀਤਾ ਹੈ ਸਾਰੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਫਲ ਕਰਨ ਦੇ ਵਿੱਚ।
ਸਰ, ਇਹਨਾਂ ਨੇ ਦੱਸਿਆ ਕਿ ਲਿਫਾਫਾ ਦਿੱਤਾ ਗਿਆ ਹੈ, ਲਿਫਾਫਾ ਕਿਸ ਦੇ ਵੱਲੋਂ ਦਿੱਤਾ ਗਿਆ ਸੀ?
ਹਾਂਜੀ?
ਤੁਸੀਂ ਦੱਸਿਆ ਲਿਫਾਫਾ ਇਹਨਾਂ ਨੂੰ ਦਿੱਤਾ ਗਿਆ ਸੀ।
ਲਿਫਾਫਾ ਨਹੀਂ ਜੀ, ਉਹ ਰੈਪ ਸੀਗਾ ਕੱਪੜੇ ਦੇ ਵਿੱਚ।
ਸਰ, ਇਹਨਾਂ ਨੂੰ ਦੱਸਿਆ ਗਿਆ ਸੀ ਵੀ ਉੱਥੇ ਚੌਕੀ ਤੇ ਸੁੱਟਣਾ ਇਹ?
ਇਹ ਅਜੇ ਗੱਲ ਚੱਲ ਰਹੀ ਹੈ ਜੀ। ਦੇਖੋ, ਇਹ ਤਾਂ ਡੈਫੀਨਿਟਲੀ ਡਾਇਰੈਕਸ਼ਨ ਦਿੱਤੀ ਗਈ, ਚੌਕੀ ਵਾਲੀ ਗੱਲ ਵੀ ਹੋ ਸਕਦੀ ਕਿਉਂਕਿ ਚੌਕੀ ਤਾਂ ਉੱਥੇ ਬੰਦ ਹੈ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਤੇ ਮੇਨ ਗੱਲ ਤਾਂ ਆਪਾਂ ਦੇਖਣ ਵਾਲੀ ਹੈ ਕਿ ਕਟਆਊਟਸ ਜਿਹੜੇ ਆ, ਉਦੋਂ ਵੀ ਜਿਹੜਾ ਉਹ ਆਪਣੇ ਰੈਪ ਕੀਤੀ ਹੋਏ ਸਮਾਨ ਵੀ ਜਦੋਂ ਦਿੱਤਾ ਗਿਆ, ਉਹ ਵੀ ਇਹਨਾਂ ਨੂੰ ਇੱਧਰ ਆਪਣੇ ਕੁੱਕੜਾਂ ਵਾਲੇ ਦੇ ਨੇੜੇ ਤੇੜੇ ਸਮਾਨ ਪਹੁੰਚਾਇਆ ਗਿਆ ਔਰ ਜਿਹੜੀ ਇਹ ਵੈਪਨਸ ਵਗੈਰਾ ਵੀ ਇਦਾਂ ਹੀ ਉਸ ਏਰੀਏ ਦੇ ਵਿੱਚ ਇਹਨਾਂ ਨੂੰ ਹੈਂਡਓਵਰ ਕੀਤੇ ਗਏ, ਪਰ ਸਾਹਮਣੇ ਬੰਦਾ ਕੋਈ ਨਹੀਂ ਆਇਆ। ਇੱਕ ਵੈਂਟੇਜ ਪੁਆਇੰਟ ਦਿੱਤਾ ਗਿਆ, ਉੱਥੇ ਇਹਨਾਂ ਨੂੰ ਪੈਸੇ ਵੀ ਜਿਹੜੇ ਥੋੜ੍ਹੇ ਬਹੁਤੇ ਦਿੱਤੇ, ਉੱਥੇ ਹੀ ਪਹੁੰਚਾਏ ਔਰ ਸਮਾਨ ਵੀ ਉੱਥੇ ਪਹੁੰਚਾਇਆ।
ਬਾਰਡਰ ਏਰੀਆ ਨਾਲ ਲੱਗਦਾ ਸਰ, ਲੱਗਦਾ ਉਹ ਪਾਕਿਸਤਾਨ ਤੋਂ ਆਏ ਹੋ ਸਕਦੇ ਆ?
ਡੈਫੀਨਿਟਲੀ ਜੀ, ਇਹ ਡਰੋਨ ਰਾਹੀਂ ਆਏ ਵੈਪਨਸ ਹੈ, ਕਿਉਂਕਿ ਜਿਹੜੀ ਲੇਟੈਸਟ ਵੀ ਤੁਹਾਨੂੰ ਪਤਾ ਕਿ ਡਰੋਨਸ ਦੀ ਆਮਦ ਰਫਤ ਦੇ ਵਿੱਚ ਆਪਾਂ ਕਿੰਨੀਆਂ ਰਿਕਵਰੀਆਂ ਕੀਤੀਆਂ ਔਰ ਉਹ ਅਸੀਂ ਬੀਐਸਐਫ ਅਥਾਰਟੀਜ਼ ਨਾਲ ਹੁਣ ਇਹਨੂੰ ਗੱਲ ਨੂੰ ਟੇਕ ਅਪ ਜ਼ਰੂਰ ਕਰਨਾ ਹੈ ਕਿ ਕਿਉਂਕਿ ਧੁੰਦਾਂ ਦਾ ਵੀ ਪਿੱਛੇ ਮੌਸਮ ਸੀ, ਉਹਦਾ ਵੀ ਫਾਇਦਾ ਉਠਾਇਆ ਲੋਕਾਂ ਨੇ। ਸੋ ਉਹਦੇ 'ਚ ਜਿਹੜੀ ਇਹ ਸਾਡਾ ਆਪਰੇਸ਼ਨ ਹੈ ਕੰਟੀਨਿਊ ਕਰੇਗਾ ਔਰ ਅਸੀਂ ਤੁਹਾਡੇ ਰਾਹੀਂ ਸਾਰੇ ਗੁਰੂ ਨਗਰ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਦਿਨ ਰਾਤ ਪੁਲਿਸ ਮਿਹਨਤ ਕਰ ਰਹੀ ਹੈ ਔਰ ਬਿਲਕੁਲ ਉਹਨਾਂ ਦੀ ਸੁਰੱਖਿਆ ਸਾਡਾ ਪ੍ਰਾਈਮ ਇੰਪੋਰਟੈਂਟ ਕੰਮ ਹੈ ਔਰ ਉੱਤੇ ਪੂਰਾ ਪਹਿਰਾ ਦੇ ਰਹੀ ਹੈ ਔਰ ਅਸੀਂ ਇਹ ਕਿਸੇ ਨੂੰ ਇਹ ਜਿਹੜਾ ਇਹੋ ਜਿਹਾ ਕੰਮ ਕਰਨ ਦੀ ਕੋਈ ਇਜਾਜ਼ਤ ਨਹੀਂ ਔਰ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਕਿਉਂਕਿ ਇਸ ਕੇਸ 'ਚ UAPA ਵੀ ਜਿਹੜਾ ਉਹ ਵੀ ਐਡ ਕੀਤਾ ਗਿਆ। ਚੱਲ ਰਿਹਾ ਜੀ, ਉਹ ਸਾਰਾ ਇੱਥੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦਾ। ਸਾਰਾ ਕੁਝ ਕਰ ਰਹੇ ਹਾਂ ਅਸੀਂ ਔਰ ਅਖੀਰ ਤੱਕ ਮਤਲਬ ਇਹਨੂੰ ਲਾਸਟ ਬੰਦੇ ਦੇ ਕੰਟੈਕਟ ਤੱਕ ਲੈ ਕੇ ਜਾਵਾਂ।
ਐਨਕਾਊਂਟਰ ਕਿਹੜੀ ਥਾਂ ਤੇ ਹੋਇਆ ਸਰ ਇਹ ਰਾਤੀ?
ਇਹ ਉਹ ਲੀ ਮੈਰੀਡੀਅਨ ਹੋਟਲ ਦੇ ਪਿਛਲੇ ਪਾਸੇ ਸੜਕ ਤੋਂ ਜਦੋਂ ਵਾਪਸ ਆ ਰਹੇ ਸੀ ਜਗਦੇਵ ਕਲਾਂ ਤੋਂ।
ਸਰ, ਇਹ ਬਹੁਤ ਜ਼ਿਆਦਾ ਇਸ ਵਾਰ ਮਾਰੂ ਹਥਿਆਰ ਫੜੇ ਗਏ ਨੇ, AK-47 ਹੈ, ਗਲੌਕ ਪਿਸਟਲ ਹੈ। ਇਹ ਨੈਚੁਰਲ ਗੱਲ ਹੈ, ਇਹਨਾਂ ਨੂੰ ਇਸਤੇਮਾਲ ਹੀ ਕਰਨਾ ਸੀਗਾ, ਲੇਕਿਨ ਇਹਦੇ ਬਾਰੇ ਕਿਉਂਕਿ ਤੁਸੀਂ ਮੁੱਢਲੀ ਪੁੱਛਤਾਛ ਕੀਤੀ ਹੈ ਉਹਨਾਂ ਕੋਲੋਂ, ਇਹਦੇ ਬਾਰੇ ਪਤਾ ਚੱਲਿਆ ਜੀ ਕਿੱਥੇ ਉਹਨਾਂ ਨੇ, ਕਿਉਂਕਿ ਇਹਨਾਂ ਨੇ ਤੇ ਡਿਸਟਰਕਸ਼ਨ ਹੀ ਹੋਣਾ।
ਨਹੀਂ, ਦੇਖੋ, ਅੱਗੇ ਵੀ ਇਹੋ ਜਿਹੇ ਅਸੌਲਟ ਵੀ ਪਿੱਛੇ ਜੇ ਫੜੀਆਂ ਗਈਆਂ, ਤੁਹਾਨੂੰ ਵੀ ਪਤਾ। ਈਵਨ ਜਿਹੜਾ ਬਾਕੀ ਆਊਟ ਆਫ ਸਟੇਟ ਵੀ ਜਿਹੜੇ ਬਟਾਲਾ ਪੁਲਿਸ ਨਾਲ ਵੀ ਹੋਇਆ, ਉਹਦੇ 'ਚ ਵੀ ਹੋਇਆ। ਇਹ ਤਾਂ ਮਤਲਬ ਇੱਕ ਕੰਟੀਨਿਊਸ ਪ੍ਰੋਸੈਸ ਹੈ, ਪਰ ਇਹਨਾਂ ਨੂੰ ਅਜੇ ਇਹਦੇ ਬਾਰੇ ਅੱਗੇ ਡਾਇਰੈਕਸ਼ਨ ਨਹੀਂ ਮਿਲੀ ਸੀ, ਜੋ ਸਾਡੀ ਮੁੱਢਲੀ ਪੁੱਛਗਿੱਛ ਕਹਿੰਦੀ ਹੈ। ਅੱਗੇ ਬਾਕੀ ਲੰਬਾ ਰਿਮਾਂਡ ਹੁਣ ਲਿਆ, ਇਹਦੇ ਤੇ ਪੂਰਾ ਡਿਟੇਲ ਪੁੱਛਗਿੱਛ ਕੀਤੀ ਜਾਏਗੀ।
ਕਿੰਨੇ ਦਿਨ ਦਾ ਰਿਮਾਂਡ ਲਿਆ ਸਰ?
ਇਹਦੇ ਚ 3 ਦਿਨ ਦਾ ਮਿਲਿਆ, ਕਿਉਂਕਿ ਕੱਲ ਡਿਊਟੀ ਮੈਜਿਸਟ੍ਰੇਟ ਸੀ। ਲੰਬਾ ਮਿਲੇਗਾ ਇਹਦੇ ਚ, ਕਿਉਂਕਿ UAPA added ਹੈ ਇਹਦੇ ਚ।
ਇਹਨਾਂ ਦੇ ਸਰ ਖਿਲਾਫ ਜਿਹੜਾ ਤੁਸੀਂ ਇੰਟੈਲੀਜੈਂਸ ਬੇਸਡ ਆਪਰੇਸ਼ਨ ਉਸ ਦਿਨ ਹੀ ਲਾਂਚ ਕੀਤਾ ਗਿਆ ਸੀ ਜਾਂ ਉਸ ਤੋਂ ਪਹਿਲਾਂ ਹੀ ਇਹਨਾਂ ਦੇ ਮਗਰ?
ਯਾਰ ਦੇਖੋ, ਸਾਡਾ ਆਪਰੇਸ਼ਨ ਕੋਈ ਨਾ ਕੋਈ ਚੱਲਦਾ ਰਹਿੰਦਾ ਔਰ ਇਨਵੈਸਟੀਗੇਸ਼ਨ ਕੋਈ ਵੀ ਇਨਸੀਡੈਂਟ ਦੇ ਉੱਤੇ ਆਪਾਂ ਉਦੋਂ ਹੀ ਉਹਨੂੰ ਅੰਜਾਮ ਸ਼ੁਰੂ ਕਰ ਦਿੰਦੇ ਆ ਔਰ ਸਟਾਰਟ ਕਰਦੇ ਆ, ਇਨੀਸ਼ੀਏਟ ਕਰਦੇ ਆ। ਉਹਦੇ 'ਚ ਹਰ ਤਰ੍ਹਾਂ ਦੇ ਸਾਡੇ ਕੋਲ ਇਨਪੁਟਸ ਆਉਂਦੇ ਰਹਿੰਦੇ ਆ, ਚਾਹੇ ਉਹ ਟੈਕਨੀਕਲ ਹੋਵੇ, ਹਿਊਮਨ ਇੰਟ ਹੋਵੇ, ਕੋਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਸੋ ਉਹਦੇ ਨਾਲ ਹੀ ਫਾਈਨਲਾਈਜ਼ ਹੁੰਦਾ ਜੀ।
ਸਰ, ਜਿਹੜੇ ਪੈਸੇ ਮਿਲੇ ਇਹਨਾਂ ਨੂੰ, ਕੈਸ਼ ਮਿਲੇ ਜਾਂ
ਕੈਸ਼ ਮਿਲੇ ਸੀਗੇ ਜੀ।
ਤੇ ਕਿੰਨੇ ਪੈਸੇ ਨੂੰ?
ਉਹ ਥੋੜੇ ਹੀ ਸੀਗੇ ਪੈਸੇ, ਜ਼ਿਆਦਾ ਨਹੀਂ ਸੀਗੇ।
ਇਹ ਖਤਰੇ ਤੋਂ ਬਾਹਰ ਨੇ ਸਰ ਜਿਨ੍ਹਾਂ ਦੇ ਗੋਲੀਆਂ?
ਹਾਂ, ਨਹੀਂ ਨਹੀਂ, ਠੀਕ ਨੇ, ਬਟ ਜੇਰੇ ਇਲਾਜ ਨੇ।
ਸਰ, ਕਿੰਨਾ ਕੁ ਦੇਰ ਹੋ ਗਈ ਇਹਨਾਂ ਨੂੰ ਇਹੋ ਜਿਹੀ ਐਕਟੀਵਿਟੀਜ਼ ਦੇ ਵਿੱਚ ਇਨਵੋਲਵ, ਜਿਹੜੇ ਬੰਦੇ
ਇਹਨਾਂ ਦੀ ਏਜ ਕਿੰਨੀ?
ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ ਵੀ ਲਵਪ੍ਰੀਤ ਦੇ ਖਿਲਾਫ ਇੱਕੋ ਹੀ ਪੁਰਾਣਾ ਮੁਕੱਦਮਾ ਸੀਗਾ, ਉਹਦੇ 'ਚ ਇਹ ਬੇਲ ਤੇ ਆਇਆ, ਸਾਲ ਕੁ ਹੋ ਗਿਆ ਇਹਨੂੰ, ਤੇ ਉਸ ਤੋਂ ਬਾਅਦ ਇਹ ਇੱਧਰ ਕੰਟੈਕਟ 'ਚ ਆ ਗਿਆ ਥਰੂ ਬੂਟਾ ਸਿੰਘ। ਇਹ ਥੋੜਾ ਹੁਣੇ ਸ਼ੁਰੂ ਕੀਤਾ ਇਹਨਾਂ ਨੇ ਕੰਮ। ਬੇਸਿਕਲੀ ਭੋਲੇ ਭਾਲੇ ਯੂਥ ਜਿਹੜੇ ਆ, ਇਸ ਕੰਮ 'ਚ ਅਲਿਓਰਮੈਂਟ 'ਚ ਫਸ ਜਾਂਦੇ ਆ, ਜਿਹੜੀ ਫਾਈਨੈਂਸ਼ੀਅਲ ਲੋਸ ਤੇ।
ਲਵਪ੍ਰੀਤ ਤੇ ਉਹਦੀ ਉਮਰ ਕਿੰਨੀ ਹੈ, ਏਜ ਕੀ ਹੈ?
ਹਾਂਜੀ। ਲਵਪ੍ਰੀਤ ਤੇ ਯੰਗ ਹੀ ਨੇ ਦੋਨੋਂ, 20s 'ਚ ਹੀ ਨੇ।
ਤਿੰਨੇ ਹੀ ਸਰ?
ਬੂਟਾ ਸਿੰਘ ਥੋੜਾ ਮੇਰੇ ਖਿਆਲ ਏਜਡ ਹੈ। ਹਾਂਜੀ।
24 ਸਾਲ।
ਹਾਂ, 24 ਸਿੰਘ 14 ਸਾਲ ਦਾ ਹੈਗਾ ਬੂਟਾ। ਇਹ ਕਾਫੀ ਅਰਲੀ 20s ਚ ਨੇ ਦੋਨੋਂ।
ਸਰ, ਕਰਨਦੀਪ ਦਾ ਕੀ ਰੋਲ ਹੈਗਾ ਸੀ ਵਿੱਚ?
ਕਰਨਦੀਪ ਵੀ ਨਾਲ ਆ ਜੀ ਇਹਨਾਂ ਦੇ ਸਾਰੇ ਕੰਮ 'ਚ।
ਉਹਨਾਂ ਦਾ ਪਰਿਵਾਰ ਕਹਿੰਦਾ ਵੀ ਉਹ ਵਿਆਹ ਗਿਆ ਸੀ, ਵਿਆਹ ਦੇ ਵਿੱਚੋਂ ਪੁਲਿਸ ਨੇ ਨਜਾਇਜ਼ ਚੁੱਕ ਕੇ ਲੈ ਗਈ।
ਚਲੋ ਯਾਰ, ਆਪਾਂ ਪਰਿਵਾਰ ਦੀ ਗੱਲ ਥੋੜਾ ਮੰਨੀ ਆ, ਆਪਾਂ ਗੱਲ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ। ਐਡੇ ਮਾਰੂ ਹਥਿਆਰ ਕਿੱਥੋਂ ਆ ਗਏ?
ਇਹ ਸਰ ਇਹਨਾਂ ਤਿੰਨਾਂ ਨੇ, ਤਿੰਨੇ ਆਏ ਸੀ ਕਿ ਜਿਸ ਦਿਨ ਇਹਨਾਂ ਨੇ ਉਹ ਸੁੱਟਿਆ ਜਿਹੜਾ ਰੈਪਰ?
ਨਹੀਂ ਜੀ, ਉਸ ਦਿਨ ਕਰਨਦੀਪ ਤੇ ਲਵਪ੍ਰੀਤ ਆਏ ਸੀ।
ਸਰ, ਜਿਹੜਾ ਧਮਾਕਾ ਹੋਇਆ ਸੀ, ਤੁਹਾਡੀ ਫੋਰੈਂਸਿਕ ਟੀਮ ਨੇ ਦੱਸਿਆ ਕਿ ਉਹ ਧਮਾਕਾ ਕਿਸ ਸੰਬੰਧ
ਯਾਰ, ਉਹ ਚੱਲ ਰਿਹਾ ਹੁਣ, ਕਿਉਂਕਿ ਜਿਹੜੀ ਇਹ ਗੱਲ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕੀਤੀ, ਇਹਨੂੰ ਉਹਦੇ ਨਾਲ ਕੋਰਿਲੇਟ ਕਰਕੇ ਆਪਾਂ ਫਾਈਨਲਾਈਜ਼ ਕਰਾਂਗੇ। Thank
sir, ਉੱਥੇ ਇੱਕ ਨਾ ਸਟ੍ਰਾਈਕਰ ਲੀਵਰ ਵੀ ਬਰਾਮਦ ਹੋਇਆ ਸੀ ਉਸ
ਯਾਰ, ਸਾਡੇ ਕੋਲ ਤਾਂ ਸਟ੍ਰਾਈਕਰ ਲੀਵਰ ਅਜੇ ਤੱਕ ਮਿਲਿਆ ਨਹੀਂ, ਮੈਨੂੰ ਤਾਂ ਤੁਹਾਡੇ ਤੋਂ ਹੀ ਪਤਾ ਲੱਗਦਾ ਰਿਹਾ ਅਜੇ ਤੱਕ ਮੈਨੂੰ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, we are the authority. ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ, ਆਪਾਂ ਪਤਾ ਨਹੀਂ ਕਿਉਂ ਇਦਾਂ ਇਹਨੂੰ ਗੱਲ ਨੂੰ ਮਤਲਬ ਚਲੋ ਆਪਾਂ ਇਸ ਗੱਲ ਜ਼ਿਆਦਾ ਨਹੀਂ ਪੈਂਦੇ।
ਆਪਾਂ ਨਹੀਂ ਮਿਲਿਆ, ਨਹੀਂ ਮਿਲਿਆ।
ਯਾਰ ਦੇਖੋ, ਅਸੀਂ ਇਹਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਹਾਂ। ਤੁਹਾਡੇ ਸਾਹਮਣੇ ਬੰਦੇ ਵੀ ਫੜ ਲਏ ਆ ਔਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਆਈ, ਉਹਨੂੰ ਆਪਾਂ ਫੋਰੈਂਸਿਕ ਰਿਪੋਰਟ ਦੇ ਨਾਲ ਕੰਪੇਅਰ ਕਰਕੇ ਫਾਈਨਲ ਰਿਪੋਰਟ ਕੋਰਟ 'ਚ ਪੇਸ਼ ਕਰਾਂਗੇ।
ਸਰ, AK-47 sir ਫੜੀ ਜਾਣੀ ਬੜੀ ਵੱਡੀ
Thank ਇੱਕ ਗੱਲ ਕਿਉਂ ਨਹੀਂ ਸੋਚਦੇ ਵੀ ਪੁਲਿਸ ਕਿੰਨੀ ਮੁਸਤੈਦ ਹੈ ਵੀ ਪਹਿਲਾਂ ਹੀ ਫੜ ਲਈ ਆਪਾਂ ਜੇ ਆਈ ਹੈ। ਹਾਂ, that is a good achievement, good operational achievement of the police ਜੀ। Thank you.